ਬਾਂਹ ਉੱਪਰ ਜਾਂਦੀ ਹੈ, ਪਿੱਛੇ ਜਾਂਦੀ ਹੈ, ਠੀਕ ਹੈ। ਜਦੋਂ ਇਹ ਮੂਵਮੈਂਟ ਬੰਦ ਹੋ ਜਾਂਦੀ ਹੈ, ਜਾਮ ਹੋ ਜਾਂਦਾ, ਉਹਨੂੰ ਆਪਾਂ ਮੋਢਾ ਜਾਮ ਜਾਂ ਫਰੋਜ਼ਨ ਸ਼ੋਲਡਰ ਕਹਿ ਦਿੰਦੇ ਹਾਂ। ਹੁਣ ਇਹਦਾ ਰੀਜ਼ਨ ਕੀ ਹੈ? ਮੇਨ ਮੇਨ ਰੀਜ਼ਨ ਇਹਦਾ ਇੱਕ ਤਾਂ ਹੋ ਗਿਆ ਮੰਨ ਲਓ ਸਰਵਾਈਕਲ ਦੇ ਕਾਰਨ ਨਾਲ ਵੀ ਮੋਢਾ ਜਾਮ ਹੋ ਸਕਦਾ। ਨੰਬਰ ਦੋ ਪੁਆਇੰਟ ਹੈ ਸ਼ੂਗਰ ਦੀ ਪ੍ਰੋਬਲਮ ਦੇ ਨਾਲ ਵੀ ਮੋਢਾ ਜਾਮ ਹੋ ਜਾਂਦਾ। ਕਿਵੇਂ ਹੁੰਦਾ? ਸਾਡਾ ਜਿਹੜਾ ਸ਼ੋਲਡਰ ਹੈ, ਇਹ ਇੱਕ ਇਹਦੇ ਅੰਦਰ ਇਦਾਂ ਗੋਲੀ ਦੀ ਤਰ੍ਹਾਂ ਹੁੰਦਾ ਹੈ। ਮੰਨ ਲਓ ਆਹ ਕੈਪ ਹੁੰਦੀ ਹੈ ਉੱਪਰ, ਇਦਾਂ ਸਾਡੀ ਆਰਮ ਹੁੰਦੀ ਹੈ, ਇਦਾਂ ਮੂਵ ਕਰਦੀ ਹੈ ਵਿੱਚ, ਉੱਪਰ ਨੂੰ, ਨੀਚੇ ਨੂੰ, ਅੱਗੇ ਨੂੰ, ਪਿੱਛੇ ਨੂੰ, ਇਦਾਂ ਮੂਵ ਕਰਦੀ ਹੈ ਇਹ, ਠੀਕ ਹੈ। ਇਹ ਹੁਣ ਕੀ ਹੁੰਦਾ ਹੈ, ਮੰਨ ਲਓ ਵੀ ਜਦੋਂ ਸਾਡਾ ਫਰੋਜ਼ਨ ਸ਼ੋਲਡਰ ਹੋ ਗਿਆ ਕਿਸੇ ਵੀ ਰੀਜ਼ਨ ਦੇ ਕਾਰਨ, ਇਹ ਜਾਮ ਹੋ ਜਾਣਾ, ਮੰਨ ਲਓ ਇਹਦੀ ਮੂਵਮੈਂਟ ਬੰਦ ਹੋ ਜਾਣੀ ਹੈ, ਠੀਕ ਹੈ। ਜਦੋਂ ਇਹਦੀ ਮੂਵਮੈਂਟ ਬੰਦ ਹੋ ਜਾਣੀ ਹੈ, ਇਹਨੇ ਫਿਰ ਉੱਪਰੋਂ ਜਾਣਾ, ਮੰਨ ਲਓ ਕਿਸੇ ਦਾ ਇੱਥੇ ਤੱਕ ਜਾਂਦਾ, ਕਿਸੇ ਦਾ ਇੱਥੋਂ ਤੱਕ ਜਾਂਦਾ, ਕਿਸੇ ਦਾ ਇੱਥੋਂ ਤੱਕ ਜਾਂਦਾ, ਮਤਲਬ ਕਿ ਅੱਡੋ ਅੱਡ ਕੰਡੀਸ਼ਨ ਆ। ਕਿਸੇ ਦਾ ਪ੍ਰੋਪਰ ਫਰੋਜ਼ਨ ਹੋ ਗਿਆ, ਮੂਵਮੈਂਟ ਬਿਲਕੁਲ ਹੀ ਖਤਮ ਹੋ ਗਈ, ਕਿਸੇ ਦੀ ਥੋੜੀ ਬਹੁਤ ਮੂਵਮੈਂਟ ਹੁੰਦੀ ਹੈ, ਉੱਪਰ ਤੱਕ ਜਾਂਦਾ, ਕਿਸੇ ਦਾ ਨਹੀਂ ਜਾਂਦਾ, ਹਨਾ। ਮੰਨ ਲਓ ਇਹਨੇ ਚਾਰੇ ਪਾਸੇ ਜਾਣਾ ਜਿੱਥੋਂ ਤੱਕ ਆਪਣੀ ਇਦਾਂ ਬਾਂਹ ਜਾਂਦੀ ਹੈ, ਸਮਝ ਗਏ ਇੱਥੋਂ ਤੱਕ? ਹੁਣ ਜਿਹੜੇ ਹੁਣ ਤਾਂ ਇਹ ਤਾਂ ਆਪਾਂ ਸਮਝ ਲਿਆ ਮੰਨ ਲਓ ਵੀ ਕਿਉਂ ਹੁੰਦਾ। ਇੱਕ ਤਾਂ ਇਹ ਰੀਜ਼ਨ ਕੀ ਹੈ, ਜਦੋਂ ਹੋ ਜਾਂਦਾ ਫਿਰ ਇਹਦੀ ਮੂਵਮੈਂਟ ਬੰਦ ਹੋ ਜਾਂਦੀ ਹੈ। ਹੁਣ ਤੁਹਾਨੂੰ ਕੀ ਲੱਗਦਾ ਵੀ ਜਿਹੜੀ ਇਹ ਜਾਮ ਹੋ ਗਿਆ ਮੋਢਾ, ਜਦੋਂ ਕੋਈ ਅਸੀਂ ਦਵਾਈ ਖਾ ਲਈ, ਮੰਨ ਲਓ ਆਪਾਂ ਕਹਿ ਲਈਏ ਵੀ ਮੋਢੇ ਜਾਮ ਦੀ ਕੋਈ ਆਪਾਂ ਆਪਾਂ ਕੀ ਕਰਾਂਗੇ ਜਦੋਂ ਮੋਢਾ ਜਾਮ ਹੋ ਗਿਆ, ਮੰਨ ਲਓ ਦਰਦ ਹੋਣ ਲੱਗ ਗਿਆ, ਆਪਾਂ ਡਾਕਟਰ ਕੋਲੇ ਜਾਂਦੇ ਹਾਂ, ਆਪਾਂ ਕਹਿੰਦੇ ਹਾਂ ਵੀ ਮੈਡੀਸਨ ਲੈ ਲਈਏ। ਜਦੋਂ ਆਪਾਂ ਮੈਡੀਸਨ ਲੈ ਲਈ, ਕੋਈ ਵੀ ਲੈ ਲਈ, ਮੰਨ ਲਓ ਪੇਨ ਕਿਲਰ ਲੈ ਲਈ, ਕੋਈ ਵੀ ਮੈਡੀਸਨ ਵਟਐਵਰ ਮੈਡੀਸਨ ਖਾ ਲਈ, ਜਦੋਂ ਆਪਾਂ ਮੰਨ ਲਓ ਦਸ ਦਿਨ ਖਾ ਲਈ, ਪੰਜ ਦਿਨ ਖਾ ਲਈ, ਕੀ ਤੁਹਾਨੂੰ ਲੱਗਦਾ ਵੀ ਮੈਡੀਸਨ ਖਾਣ ਦੇ ਨਾਲ ਸਾਡਾ ਮੋਢਾ ਖੁੱਲ ਜੂ? ਖੁੱਲੂ ਕਿ ਨਾ? ਉੱਚੀ ਦੱਸੋ। ਕਿਉਂ ਨਹੀਂ ਖੁੱਲੂ? ਮੈਡੀਸਨਾਂ ਤਾਂ ਪ੍ਰੋਬਲਮਾਂ ਸੋਲਵ ਕਰਨ ਵਾਸਤੇ ਬਣੀਆਂ।
ਦਰਦ ਹਟਾਊਗੀ।
ਮੋਢਾ ਨਹੀਂ ਖੋਲ ਸਕਦੀ? ਕੋਈ ਇਦਾਂ ਦੀ ਦਵਾਈ ਨਹੀਂ ਬਣੀ ਜਿਹੜੀ ਮੋਢਾ ਖੋਲ ਦੇਵੇ ਸਾਡਾ?
ਟ੍ਰੀਟਮੈਂਟ ਨਹੀਂ ਕਰਾਂਗੇ।
ਨਹੀਂ ਖੋਲ ਸਕਦਾ। ਫਿਰ ਇਹ ਮੋਢਾ ਕਿਵੇਂ ਖੁੱਲੂਗਾ? ਇਹ ਮੈਡੀਸਨ ਨਾਲ ਨਹੀਂ ਮੋਢਾ ਖੁੱਲ ਸਕਦਾ। ਇਹਦਾ ਖੁੱਲਣ ਦੇ ਮੰਨ ਲਓ ਕਿਵੇਂ ਖੁੱਲ ਸਕਦਾ ਫਿਰ? ਇਹ ਖੁੱਲਣ ਨਾਲ ਐਕਸਰਸਾਈਜ਼ ਨਾਲ, ਠੀਕ ਹੈ। ਐਕਸਰਸਾਈਜ਼ ਜਾਂ ਤਾਂ ਅਸੀਂ ਘਰ ਦੇ ਵਿੱਚ ਐਕਸਰਸਾਈਜ਼ ਕਰੀਏ, ਪਰ ਐਕਸਰਸਾਈਜ਼ ਦੇ ਵਿੱਚ ਸਾਨੂੰ ਇੱਕ ਪ੍ਰੋਬਲਮ ਹੋਰ ਵੀ ਹੈ। ਮੰਨ ਲਓ ਸਾਡੇ ਮੋਢੇ 'ਚ ਦਰਦ ਹੈ, ਜੇ ਮੋਢੇ 'ਚ ਦਰਦ ਆ, ਅਸੀਂ ਐਕਸਰਸਾਈਜ਼ ਕਰਦੇ ਹਾਂ, ਮੰਨ ਲਓ ਉਹਨੂੰ ਮੂਵ ਕਰਦੇ ਹਾਂ, ਪਿੱਛੇ ਲੈ ਕੇ ਜਾਂਦੇ ਹਾਂ, ਜੋ ਵੀ ਐਕਸਰਸਾਈਜ਼ ਆ, ਉਹਦੇ ਨਾਲ ਸਾਡੀ ਦਰਦ ਵੱਧਦੀ ਹੈ। ਫੇਰ ਕੀ ਕਰਾਂਗੇ? ਮੰਨ ਲਓ ਵੀ ਖੁੱਲਣਾ ਤਾਂ ਐਕਸਰਸਾਈਜ਼ ਨਾਲ ਹੈ, ਪਰ ਜਦੋਂ ਐਕਸਰਸਾਈਜ਼ ਕਰਦੇ ਉਦੋਂ ਸਾਡੇ ਦਰਦ ਵੱਧਦੀ ਹੈ, ਫੇਰ ਕੀ ਕਰਾਂਗੇ ਦੱਸੋ?
ਲੈ ਕੇ ਨਹੀਂ ਹੱਥ ਹੋ ਸਕਦਾ ਪੇਨ ਕਿਲਰ ਲੈ ਕੇ ਪੇਨ ਹਟ ਜੇ
ਪੇਨ ਕਿਲਰ ਦੇਖੋ, ਪੇਨ ਕਿਲਰ ਲੈ ਕੇ ਪੇਨ ਕਿਲਰ ਲੈ ਲਈ ਉਹਨੇ ਤਾਂ ਦਰਦ ਓਨਾ ਟਾਈਮ ਹਟਾਉਣਾ ਨਾ।
ਉਹਨਾਂ ਟਾਈਮ
ਦਰਦ ਹੁੰਦੀ ਹੈ ਉੱਥੇ ਸਰਕੂਲੇਸ਼ਨ ਪ੍ਰੋਪਰ ਨਹੀਂ ਚੱਲਦੀ, ਠੀਕ ਹੈ, ਨਸਾਂ ਨੂੰ ਦਬਾਅ ਪੈਂਦਾ, ਮਸਲ ਵੀਕ ਹੋ ਗਿਆ, ਤਾਂ ਕਰਕੇ ਉਹਦੀ ਸਰਕੂਲੇਸ਼ਨ ਪਹਿਲਾਂ ਕਲੀਅਰ ਕਰਾਂਗੇ। ਹੁਣ ਆਪਣੇ ਕੋਲੇ ਕਈ ਪੇਸ਼ੈਂਟ ਹੁੰਦੇ, ਉਹ ਕਹਿੰਦੇ ਵੀ ਮੂਵਮੈਂਟ ਨਹੀਂ ਉਨੀ ਹੋਈ ਪਰ ਦਰਦ ਨੂੰ ਫਰਕ ਹੈ, ਵੀ ਦਰਦ ਘਟ ਗਈ ਸਾਡੀ, ਹਨਾ। ਪਹਿਲਾਂ ਆਪਾਂ ਉਹਦੇ ਦਰਦ ਤੇ ਵਰਕ ਕਰਾਂਗੇ, ਆਪਾਂ ਉਹਦੀ ਦਰਦ ਘਟਾਵਾਂਗੇ ਬਈ ਦਰਦ ਘਟਾਉਣ ਦੇ ਨਾਲ ਉਹਨੂੰ ਈਜ਼ੀਲੀ ਹੋ ਜਾਵੇ ਐਕਸਰਸਾਈਜ਼ ਕਰਨਾ, ਹਨਾ। ਦਰਦ ਘਟੂਗੀ ਤੇ ਐਕਸਰਸਾਈਜ਼ ਕਰੂਗਾ। ਹੁਣ ਆਪਾਂ ਇਹ ਜੇ ਮੰਨ ਲਓ ਇੱਥੇ ਮੋਢਾ ਖੋਲ੍ਹਣਾ ਹੋਵੇ, ਜਾਮ ਖੋਲ੍ਹਣਾ ਹੋਵੇ, ਕਿਵੇਂ ਕਿਹੜੇ ਤਰੀਕੇ ਨਾਲ ਖੋਲ੍ਹ ਸਕਦੇ ਆ? ਮੰਨ ਲਓ ਆਪਣੇ ਕੋਲੇ ਨਾਰਮਲ ਚਿਮਨੀ ਲੈ ਲਓ ਜਾਂ ਘਰ ਦੇ ਵਿੱਚ ਕੋਈ ਪੈਨ ਆ, ਤੁਸੀਂ ਉਹ ਲੈ ਸਕਦੇ ਆ, ਹਨਾ। ਉਹਦੇ ਨਾਲ ਕੀ ਹੋਊਗਾ? ਮੰਨ ਲਓ ਆਹ ਤੁਹਾਡਾ ਮੋਢਾ ਜਾਮ ਹੈ, ਪਹਿਲਾਂ ਤਾਂ ਸਭ ਤੋਂ ਪਹਿਲਾਂ ਮੰਨ ਲਓ ਹੱਥ ਦੇ ਉੱਪਰ ਇਦਾਂ ਰੱਬ ਕਰਾਂਗੇ ਪੂਰੀ ਤਰ੍ਹਾਂ ਪੈਨ ਨੂੰ, ਠੀਕ ਹੈ, ਸਾਰਾ ਅੰਗੂਠੇ ਤੋਂ ਲੈ ਕੇ ਆਹ ਸਾਰਾ ਰੱਬ ਕਰਾਂਗੇ। ਇਹ ਰੱਬ ਕਰਨ ਦੇ ਨਾਲ ਕੀ ਹੋਊਗਾ? ਇਹ ਰੱਬ ਕਰਨ ਦੇ ਨਾਲ ਕੀ ਹੋਊਗਾ? ਜਦੋਂ ਮੰਨ ਲਓ ਇੱਥੋਂ ਆਪਾਂ ਇਦਾਂ ਰੱਬ ਕਰਦੇ ਨਾ, ਜਿਹੜੀਆਂ ਨਸਾਂ ਨਿਕਲ ਕੇ ਆਉਂਦੀਆਂ, ਇੱਥੋਂ ਨਿਕਲ ਕੇ ਆਉਂਦੀਆਂ, ਬਾਂਹ 'ਚ ਸਾਰੀ 'ਚ ਜਾਂਦੀਆਂ, ਇੱਥੋਂ ਜਦੋਂ ਪ੍ਰੈਸ਼ਰ ਪਊਗਾ ਨਸਾਂ ਤੇ, ਉਹਦਾ ਸਰਕੂਲੇਸ਼ਨ ਆ ਜਿਹੜਾ ਉੱਪਰ ਨੂੰ ਜਾਊਗਾ, ਸਰਕੂਲੇਸ਼ਨ ਜ਼ੋਰ ਨਾਲ ਉੱਪਰ ਨੂੰ ਜਾਊਗਾ, ਜਿਹੜੀ ਇੱਥੇ ਬਲੋਕੇਜ ਹੈ ਉਹ ਖੁੱਲਣ 'ਚ ਮਦਦ ਕਰੂਗਾ ਜਦੋਂ ਆਪਾਂ ਇਦਾਂ ਇਦਾਂ ਰੱਬ ਕਰਾਂਗੇ, ਠੀਕ ਹੈ। ਜਿੱਦਾਂ ਆਪਾਂ ਕੋਈ ਟਾਇਰ ਹੈ, ਕੋਈ ਬਾਈਕ ਦਾ ਟਾਇਰ ਆ ਜਾਂ ਮੋਟਰਸਾਈਕਲ ਗੱਡੀ ਦਾ ਟਾਇਰ ਆਪਾਂ ਕਿਸੇ ਪਾਈਪ ਤੇ ਚੜਾ ਦਿੰਨੇ ਪਾਣੀ ਵਾਲੀ ਤੇ, ਇਧਰੋਂ ਪ੍ਰੈਸ਼ਰ ਵੱਜਦਾ, ਅੱਗੇ ਕੋਈ ਗੰਦਗੀ ਹੁੰਦੀ ਹੈ ਜਾਂ ਕੁਛ ਖੁੱਲ ਜਾਂਦਾ ਨਾ, ਉਹ ਉਹੀ ਤਰੀਕੇ ਦੇ ਨਾਲ ਆਪਾਂ ਇਹਨੂੰ ਜਦੋਂ ਕਰਾਂਗੇ ਉਹ ਸਰਕੂਲੇਸ਼ਨ ਬਣੂਗੀ ਤੇ ਇਹਦੀਆਂ ਜਿਹੜੀਆਂ ਸਰਕੂਲੇਸ਼ਨ ਦੇ ਨਾਲ ਮਤਲਬ ਖੁੱਲਣਾ ਸ਼ੁਰੂ ਹੋ ਜੂਗਾ। ਇੱਕ ਤਾਂ ਇੱਕ ਤਾਂ ਇਹ ਪੁਆਇੰਟ ਹੋ ਗਿਆ। ਦੂਸਰਾ ਪੁਆਇੰਟ ਹੈ ਜਿਹੜਾ ਆਹ ਅੰਗੂਠੇ ਵਾਲਾ ਪੁਆਇੰਟ ਆ ਨਾ, ਇਹ ਸਾਡਾ ਸਰਵਾਈਕਲ ਦਾ ਪੁਆਇੰਟ ਹੈ। ਮੰਨ ਲਓ ਸਾਡੀਆਂ ਸਾਰੀਆਂ ਫਿੰਗਰਾਂ ਤੇ ਅਲੱਗ-ਅਲੱਗ ਪੁਆਇੰਟ ਹੁੰਦੇ ਆ, ਠੀਕ ਹੈ। ਆਹਾ ਹੋ ਗਿਆ ਨੈਕ ਦਾ ਪੁਆਇੰਟ, ਅਸੀਂ ਇਹ ਪੁਆਇੰਟ ਤੇ ਕਰਾਂਗੇ, ਠੀਕ ਆ। ਫਿਰ ਹੋ ਗਿਆ ਜਿਹੜੀ ਮਿਡਲ ਫਿੰਗਰ ਹੈ ਉਹਦੇ ਨਾਲ ਦੀ, ਜਿਹੜੀ ਚੀਚੀ ਦੇ ਨਾਲ ਦੀ, ਉਹਦੇ ਆਹ ਵਾਲੀ ਸਾਈਡ ਸਾਈਡ ਤੇ ਇੱਥੇ ਰੱਬ ਕਰਾਂ। ਇਹਦਾ ਰੱਬ ਕਰਨ ਦਾ ਇਹ ਜਿਹੜਾ ਪੁਆਇੰਟ ਹੈ ਐਕੂਪ੍ਰੈਸ਼ਰ ਦੇ ਵਿੱਚ ਮੰਨਿਆ ਗਿਆ, ਇਹ ਪੁਆਇੰਟ ਸਪਾਈਨ ਦੇ ਨਾਲ ਅਟੈਚ, ਪੂਰੀ ਸਪਾਈਨ ਦਾ ਇਹ ਪੁਆਇੰਟ ਹੈ, ਠੀਕ ਹੈ। ਜਦੋਂ ਇੱਥੇ ਅਸੀਂ ਰੱਬ ਕਰਦੇ ਹਾਂ, ਪੂਰੀ ਸਪਾਈਨ ਦਾ ਪੁਆਇੰਟ ਹੈ। ਹੁਣ ਇਦਾਂ ਇਦਾਂ ਆਹ ਵਾਲਾ ਸ਼ੋਲਡਰ ਦਾ ਪੁਆਇੰਟ ਆ ਇੱਥੇ ਜੜ ਦੇ ਵਿੱਚ, ਜਦੋਂ ਇਹਨੂੰ ਇਹਨੂੰ ਪ੍ਰੈਸ ਕਰਨਾ ਦੋ ਚਾਰ ਵਾਰੀ, ਠੀਕ ਹੈ, ਦੋ ਚਾਰ ਵਾਰੀ ਇਹਨੂੰ ਪ੍ਰੈਸ ਕਰਨਾ। ਹੁਣ ਇਸ ਤੋਂ ਬਾਅਦ ਇਹ ਤਾਂ ਇੱਕ ਇੱਕ ਹੋ ਗਿਆ ਪ੍ਰੋਸੀਜਰ। ਨੈਕਸਟ ਪ੍ਰੋਸੀਜਰ ਦੇ ਵਿੱਚ ਕੀ ਕਰਨਾ ਹੈ, ਇਹ ਜਿਹੜਾ ਸ਼ੋਲਡਰ ਸਾਡਾ ਫਰੋਜ਼ਨ ਹੋਇਆ, ਇੱਥੇ ਸਰਕੂਲੇਸ਼ਨ ਬਣਾਉਣੀ ਹੈ।
ਕਿਉਂਕਿ ਜੇ ਇਹਨੂੰ ਸਰਕੂਲੇਸ਼ਨ ਬਣਾਉਣ ਤੋਂ ਪਹਿਲਾਂ ਆਪਾਂ ਇਹਨੂੰ ਛੇੜਾਂਗੇ, ਸਮਝੀ ਚੱਲਿਓ ਹੁਣ, ਮੰਨ ਲਾ ਵੀ ਪਹਿਲਾਂ ਇਹਨੂੰ ਹਿੱਲ ਚੱਲ ਕਰਾਂਗੇ, ਠੀਕ ਹੈ, ਕਿਉਂਕਿ ਮਸਲ ਗਰਮ ਨਹੀਂ ਹੈ, ਪਹਿਲਾਂ ਹੀ ਠੰਡਾ ਮਸਲ ਹੈ, ਉਹਦੇ ਤੇ ਠੀਕ ਹੋਣ ਦੀ ਬਜਾਏ ਹੋਰ ਜ਼ਿਆਦਾ ਇੰਜਰੀ ਹੋ ਸਕਦੀ ਹੈ। ਉਸ ਤੋਂ ਬੈਟਰ ਹੈ ਸਭ ਤੋਂ ਪਹਿਲਾਂ ਇਹਨੂੰ ਅਸੀਂ ਰੱਬ ਕਰਾਂਗੇ। ਰੱਬ ਕਰਨ ਦੇ ਨਾਲ ਇਹਦੀ ਸਰਕੂਲੇਸ਼ਨ ਇੰਪਰੂਵ ਕਰਾਂਗੇ ਤਾਂ ਕਿ ਜਦੋਂ ਅਸੀਂ ਇਹਨੂੰ ਛੇੜਛਾੜ ਕਰੀਏ ਤੇ ਇੱਥੇ ਇੰਜਰੀ ਨਾ ਹੋਵੇ, ਹਨਾ। ਰੱਬ ਕਰਨ ਤੋਂ ਬਾਅਦ ਫਿਰ ਜਿਹੜੀ ਬੋਇਲ ਆ, ਇਦਾਂ ਹੱਥ ਰੱਖ ਕੇ, ਇਹ ਅੰਗੂਠਾ ਨੀਚੇ ਰੱਖ ਕੇ ਇਹਨੂੰ ਹਲਕਾ ਹਲਕਾ ਮੂਵ ਕਰਨਾ। ਇੱਕ ਗੱਲ ਦਾ ਧਿਆਨ ਰੱਖਣਾ ਵੀ ਝਟਕਾ ਨਹੀਂ ਲੱਗਣ ਦੇਣਾ, ਬਿਲਕੁਲ ਹਲਕਾ ਜਿੱਥੋਂ ਤੱਕ ਜਾਂਦਾ। ਜੇ ਦਰਦ ਜ਼ਿਆਦਾ ਹੁੰਦੀ ਹੈ, ਬਿਲਕੁਲ ਹਲਕਾ ਹਲਕਾ, ਠੀਕ ਹੈ। ਉਹਨੂੰ ਰੋਟੇਟ ਕਰਨਾ ਕਲੋਕਵਾਈਜ਼, ਫਿਰ ਐਂਟੀ ਕਲੋਕਵਾਈਜ਼, ਠੀਕ ਹੈ, ਦੋਨੇ ਪਾਸੇ ਮੂਵ ਕਰਨਾ ਹੈ ਉਹਨੂੰ। ਇਹ ਜਦੋਂ ਅਸੀਂ ਲਗਾਤਾਰ ਮੰਨ ਲਓ ਇਹ ਐਕਸਰਸਾਈਜ਼ ਹੋਊਗੀ, ਹੋਰ ਵੀ ਕਾਫੀ ਐਕਸਰਸਾਈਜ਼ ਜਦੋਂ ਇਹ ਕਰਾਂਗੇ, ਠੀਕ ਹੈ, ਉਹਦੇ ਨਾਲ ਜਿਹੜੀ ਉਹ ਮੂਵਮੈਂਟ ਹੋਊਗੀ ਜਿਹਦੇ ਨਾਲ ਮੋਢਾ ਹੌਲੀ ਹੌਲੀ ਖੁੱਲਣਾ ਸ਼ੁਰੂ ਹੋ ਜਾਊਗਾ।